ਦੇਸ਼ ਦੇ ਵੱਖੋ-ਵੱਖ ਹਿੱਸਿਆਂ ਵਿੱਚ 4 ਦਿਨਾਂ ਆਸਥਾ ਦਾ ਮਹਾਪਰਵ 'ਛੱਠ ਅੱਜ ਨਹਾਏ ਖਾਏ ਨਾਲ ਸ਼ੁਰੂ ਹੋ ਗਿਆ ਹੈ। ਸੂਰਜ ਦੇਵਤਾ ਨੂੰ ਸਮਰਪਿਤ ਇਹ ਤਿਉਹਾਰ ਕੁਦਰਤ ਅਤੇ ਸਵੱਛਤਾ ਦਾ ਪ੍ਰਤੀਕ ਹੈ। ਪਵਿੱਤਰ ਤਿਉਹਾਰ ਦੇ ਦੂਜੇ ਦਿਨ ਖਰਨਾ ਹੁੰਦਾ ਹੈ। ਖਰਨਾ ਪ੍ਰਸਾਦ ਸੇਵਨ ਕਰਨ ਤੋਂ ਬਾਅਦ ਸ਼ਰਧਾਲੂ ਪਾਣੀ ਤੋਂ ਬਿਨਾਂ 36 ਘੰਟੇ ਦਾ ਵਰਤ ਸ਼ੁਰੂ ਕਰਦੇ ਨੇ। ਵਰਤ ਦੇ ਤੀਜੇ ਦਿਨ ਸ਼ਰਧਾਲੂਆਂ ਵੱਲੋਂ ਵੱਖੋ-ਵੱਖ ਨਦੀਆਂ ਅਤੇ ਪਾਣੀ ਦੇ ਸੋਮਿਆਂ ਦੇ ਕੰਢੇ ਬਣੇ ਛੱਠ ਘਾਟਾਂ ਤੇ ਅਸਤ ਹੋ ਰਹੇ ਸੂਰਜ ਨੂੰ ਅਰਘ ਭੇਂਟ ਕੀਤਾ ਜਾਵੇਗਾ। ਮੰਗਲਵਾਰ ਨੂੰ ਸ਼ਰਧਾਲੂ ਚੜ੍ਹਦੇ ਸੂਰਜ ਨੂੰ ਅਰਘ ਭੇਂਟ ਕਰਨਗੇ। ਇਸ ਦੇ ਨਾਲ 4 ਦਿਨਾਂ ਛਠ ਪਰਵ ਮੁਕੰਮਲ ਹੋਵੇਗਾ। ਤਿਉਹਾਰ ਦੀ ਤਿਆਰੀ ਲਈ ਬਾਜ਼ਾਰਾਂ ਵਿੱਚ ਭੀੜ ਏ। ਛਠ ਪਰਵ ਦੌਰਾਨ ਵਰਤੀਆਂ ਜਾਣ ਵਾਲੀਆਂ ਸਬਜ਼ੀਆਂ, ਫਲਾਂ, ਮਿੱਟੀ ਦੇ ਘੜੇ ਅਤੇ ਹੋਰ ਵਸਤੂਆਂ ਖਰੀਦਣ ਲਈ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਛਠ ਮਹਾਪਰਵ ਦੀਆਂ ਦੇਸ਼ ਭਰ ਦੇ ਸ਼ਰਧਾਲੂਆਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਪੀਐਮ ਮੋਦੀ ਨੇ ਕਿਹਾ ਕਿ ਦੇਸ਼ ਭਰ ਵਿੱਚ ਅੱਜ ਤੋਂ 4 ਦਿਨ ਦਾ ਮਹਾਪਰਵ ਸ਼ੁਰੂ ਹੋ ਗਿਆ ਹੈ। ਉਹਨਾਂ ਵਰਤ ਰੱਖਣ ਵਾਲਿਆਂ ਅਤੇ ਸ਼ਰਧਾਲੂਆਂ ਦਾ ਵੰਦਨ ਕੀਤਾ ਹੈ।